ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਦੱਸਿਆ ਜਾਂਦਾ ਕਿ ਜੋ ਸੇਮ ਨਾਲਾ ਪਿੰਡ ਦਾ, ਉਹ ਪਿੰਡ ਨੂੰ ਟੁੱਟ ਚੁੱਕਿਆ। ਤੁਸੀਂ ਦੇਖ ਰਹੇ ਹੋ ਕਿ ਪਾਣੀ ਸਾਰੇ ਪਾਸੇ ਭਰ ਚੁੱਕਿਆ। ਇਸ ਨੂੰ ਬੰਨਣ ਲਈ ਇੱਥੇ ਕੋਈ ਵੀ ਨਹੀਂ ਪਹੁੰਚ ਰਿਹਾ। ਸੋ ਬੇਨਤੀ ਕੀਤੀ ਜਾਂਦੀ ਹੈ, ਜੇ ਬੰਨਣਾ ਚਾਹੁੰਦੇ ਆ ਤਾਂ ਆਪਾਂ ਸਾਰੇ ਇਕੱਠੇ ਹੋ ਕੇ ਇਸ ਨੂੰ ਬੰਨੀਏ। ਇਸ ਹਿਸਾਬ ਨਾਲ ਆਪਾਂ ਪਿੰਡ ਨੂੰ ਡੁੱਬਣ ਤੋਂ ਰੋਕ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਜੋ ਕਿ ਪਿੰਡ ਬੂੜਾ ਗੁੱਜਰ ਤੇ ਚੌਂਤਰੇ ਦੋ ਪਿੰਡਾਂ ਨੂੰ ਆਪਸ ਵਿੱਚ ਰਸਤਾ ਜੋੜਦਾ, ਜੋ ਕਿ ਇਸ ਵਕਤ ਪੂਰੀ ਤਰ੍ਹਾਂ ਪਾਣੀ ਨਾਲ ਭਰ ਚੁੱਕਿਆ। ਤੁਸੀਂ ਵੇਖ ਰਹੇ ਹੋ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਤੁਸੀਂ ਵੇਖ ਰਹੇ ਹੋ ਜੋ ਕਿ ਪਾਣੀ ਆ ਪੂਰੀ ਤਰ੍ਹਾਂ ਪਿੰਡ ਦੇ ਨਾਲ ਇਸ ਵਕਤ ਲੱਗ ਚੁੱਕਿਆ। ਹਰ ਪਾਸੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਜੋ ਕਿ ਫਸਲਾਂ ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀਆਂ। ਇਸ ਵਕਤ ਤੁਸੀਂ ਵੇਖ ਰਹੇ ਹੋ ਸਿੱਧੀਆਂ ਤਸਵੀਰਾਂ ਸੇਮ ਨਾਲੇ ਦਾ, ਜੋ ਕਿ ਚੌਂਤਰੇ ਨੂੰ ਰਸਤਾ ਜਾਂਦਾ, ਉਹ ਪੂਰੀ ਤਰ੍ਹਾਂ ਨਾਲ ਬਲੌਕ ਹੋਣ ਦੀ ਕਗਾਰ ਤੇ ਆ, ਜੋ ਕਿ ਪਾਣੀ ਪੂਰੀ ਤਰ੍ਹਾਂ ਪੁਲ ਦੇ ਨਾਲ ਲੱਗ ਚੁੱਕਿਆ ਤੇ ਰਸਤਾ ਪੂਰੀ ਤਰ੍ਹਾਂ ਬੰਦ ਹੋਣ ਵਾਲਾ। ਬਸ ਕੁਝ ਹੀ ਸਕਿੰਟਾਂ ਤੱਕ ਜੋ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ, ਉਹ ਬੰਦ ਹੋ ਸਕਦਾ।
ਕੱਦੀ ਦਾ ਬੇਟਾ ਹੈ।
ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਤੇ ਇਸ ਵਕਤ ਬਿਲਕੁਲ ਪਿੰਡ ਦੇ ਵਿੱਚ ਜੋ ਪਾਣੀ ਆ ਵੜ ਚੁੱਕਿਆ।